ਕੇਅਰ ਵੱਲੋਂ ਇੱਕ ਵਾਈਡ ਵੀ ਇੱਕ ਆਰਗੇਨਾਈਜੇਸ਼ਨ ਹੈ ਜੋ ਫਰੀ ਦੇ ਵਿੱਚ ਕੈਂసర్ ਡਿਟੈਕਸ਼ਨ ਦੀਆਂ ਬੱਸਸ ਜਿਹੜੀਆਂ ਉਹ ਚਲਾਉਂਦੇ ਨੇ ਮੈਮੋਗ੍ਰਾਫੀ ਜਾਂ ਬ੍ਰੈਸਟ ਕੈਂਸਰ ਜਾਂ ਕੋਈ ਹੋਰ ਜਿਹੜੇ ਕਾਮਨ ਜ਼ਿਆਦਾ ਬਲੱਡ ਦੇ ਵਿੱਚ ਪਾਈ ਜਾਂਦੀਆਂ ਬਿਮਾਰੀਆਂ ਨੇ ਉਹਨਾਂ ਦੀ ਡਾਇਗਨੋਸਿੰਗ ਲੈਬਸ ਨੇ ਉਹਨਾਂ ਕੋਲੇ ਤੁਸ ਤੁਹਾਨੂੰ ਯਾਦ ਹੋਊਗਾ ਆਪਾਂ ਜਦੋਂ ਐਮਪੀ ਹੁੰਦੇ ਸੀਗੇ ਤਾਂ ਗੰਗਾਨਗਰ ਤੋਂ ਇੱਕ ਬੱਸ ਲੈ ਕੇ ਆਏ ਸੀਗਾ ਆਪਾਂ ਜਿਹੜੀ ਕਿ ਜਗਾ ਜਗਾ ਲੈ ਕੇ ਗਏ ਸੀ ਸੋ ਅੱਜ 12 ਬੱਸਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਟਾਲੀਵਾਲ ਸਾਹਿਬ ਜਿਹੜੇ ਖੁਦ ਬਹੁਤ ਸਾਰਾ ਕੰਮ ਕੈਂਸਰ ਦੇ ਅਗੇਂਸਟ ਕਰ ਰਹੇ ਨੇ ਤੇ ਉਹ 12 ਬੱਸਾਂ ਇੱਥੇ ਲਾਂਚ ਕੀਤੀਆਂ ਨੇ ਸਭ ਤੋਂ ਪਹਿਲੇ 20 ਕੈਂਪ ਜਿਹੜੇ ਨੇ ਉਹ ਸੰਗਰੂਰ ਦੇ ਪਿੰਡਾਂ 'ਚ ਲੱਗਣਗੇ ਅਸੀਂ ਅੱਜਕੱਲ ਕੀ ਹੋਣ ਲੱਗਾ ਹੈ ਨਾ ਅਸੀਂ ਮੈਂ WHO ਦੇ ਇੱਕ ਪ੍ਰੋਗਰਾਮ ਚ ਬੋਲਿਆ ਵੀ ਸੀਗਾ ਕਿ ਡਾਇਗਨੋਸ ਸਟਿਗਮਾ ਦੇ ਸ਼ਿਕਾਰ ਹੋ ਗਏ ਅਸੀਂ ਟੈਸਟ ਕਰਾਉਣੋਂ ਹਟ ਗਏ ਟੈਸਟ ਕਰਾਉਣ ਤੋਂ ਡਰਨ ਲੱਗ ਗਏ ਵੀ ਜੇ ਕੋਈ ਬਿਮਾਰੀ ਨਿਕਲੇ ਈ ਫਿਰ ਫਿਰ ਕੀ ਕਰਾਂਗੇ ਅਸੀਂ ਤਾਂ ਚਿੰਤਾ ਨਾਲ ਹੀ ਮਰ ਜਾਾਂਗੇ ਜਿਵੇਂ ਹੈਪੇਟਾਈਟਸ ਸੀ ਹੈ ਇਟਸ ਅ ਸਾਇਲੈਂਟ ਕਿਲਰ ਉਹਦੇ ਕੋਈ ਦਰਦ ਨਹੀਂ ਹੁੰਦਾ ਬਲੱਡ ਦੀ ਬਿਮਾਰੀ ਹੈ ਪਰ ਜੇ ਤੁਸੀਂ ਚੈੱਕ ਕਰਾ ਲਿਆ ਜੇ ਡਾਕਟਰ ਨੇ ਕਹਿੰਦਾ ਤੈਨੂੰ ਹੈਪੇਟਾਈਟਸ ਸੀ ਹੈ ਦਵਾਈ ਸ਼ੁਰੂ ਕਰਨੀ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ ਸੋ ਉਹਦੇ ਵਾਸਤੇ ਅਸੀਂ ਰੀਸੈਂਟਲੀ 10 ਲੱਖ ਰੁਪਏ ਦੀ ਫੈਮਿਲੀ ਬੀਮਾ ਯੋਜਨਾ ਵੀ ਸ਼ੁਰੂ ਕਰਤੀ ਕੋਈ ਵੀ ਬਿਮਾਰੀ ਹੋਵੇ ਕੁਝ ਵੀ ਹੋਵੇ ਅਸੀਂ 10 ਲੱਖ ਤੱਕ ਜਿਹੜਾ ਉਹ ਉਹਨਾਂ ਦਾ ਜਿਹੜਾ ਇਲਾਜ ਕਰਾਂਗੇ ਕੈਂਸਰ ਬਹੁਤ ਸਾਰਾ ਘਟਾ ਲਿਆ ਹੁਣ ਪਹਿਲੀ ਸਟੇਜ 'ਚ ਹੀ ਕੈਂਸਰ ਦਾ ਪਤਾ ਲੱਗ ਜੇ ਤਾਂ ਕੈਂਸਰ ਇਲਾਜ ਹੋ ਸਕਦਾ ਹੈ ਕੈਂਸਰ ਹੈ ਨਹੀਂ ਹੈ ਕਿ ਬਿਨਾਂ ਇਲਾਜ ਹੈ ਕੈਂਸਰ ਦਾ ਇਲਾਜ ਹੋ ਸਕਦਾ ਸੋ ਮੈਂ ਧੰਨਵਾਦ ਵੀ ਕਰਦਾ ਥਾਲੀ ਵਾਲ ਸਾਹਿਬ ਔਰ ਸੰਗਰੂਰ ਵਾਸੀਆਂ ਨੂੰ ਅੱਜ ਮੈਂ ਕੋਈ ਵਧਾਈ ਤਾਂ ਨਹੀਂ ਦੇਣੀ ਚਾਹੁੰਦਾ ਵਧਾਈ ਇਸ ਗੱਲ ਦੀ ਕਿਹੜੀ ਦਈਏ ਕਿ ਕੈਂਸਰ ਦੀ ਪਰ ਇਹ ਵੀ ਇੰਨਾ ਕਹਿ ਵੀ ਅਸੀਂ ਮੇਰਾ ਫਰਜ ਬਣਦਾ ਹੈ ਬਤੌਰ ਮੁੱਖ ਮੰਤਰੀ ਮੁੱਖ ਮੰਤਰੀ ਤੌਰ ਤੇ 1 ਮਿੰਟ ਜੀ ਪੂਰੀ ਹੋ ਜਾਂਦੀ ਹੈ 1 ਮਿੰਟ ਜੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਹੈਗੇ ਹਾਂ ਜੋ ਜ਼ਿੰਮੇਵਾਰੀ ਤੁਸੀਂ ਸਾਡੀ ਲਈ ਹੈ ਅਸੀਂ ਜਿਹੜਾ ਉਹਨੂੰ ਪੂਰੀ ਕਰਾਂਗੇ ਆਪਣੇ ਫਰਜ਼ ਨਿਭਾਵਾਂਗੇ ਹਾਂ ਜੀ ਜੀ ਪ੍ਰਧਾਨ ਬਣਾਏ ਨੇ ਦੋ ਥੰਡੇ ਦੀ ਗੱਲ ਕਰ ਰਹੇ ਨੇ ਵੀ ਕਾਜ ਦੇ ਦੋ ਥੰਡੇ ਬਦ ਸੁਧਾਰ ਲਈ ਹਰਦੇ ਪ੍ਰਧਾਨ ਦੋ ਤਿੰਨ ਹੋਰ ਵੜਨਗੇ ਤਾਂ ਦੋ ਤਿੰਨ ਹੋਰ ਵੜਨਗੇ ਸੋ ਜਦੋਂ ਪਤਾ ਕੀ ਹੈ ਜਦੋਂ ਮਤਲਬ ਬੋਖਲਾ ਹਟ ਹੋ ਜਾਂਦੀ ਹੈ ਨਾ ਉਦੋਂ ਕੋਈ ਕਿੱਧਰ ਨੂੰ ਪਾਇਦਾ ਕੋਈ ਕਿੱਧਰ ਨੂੰ ਪਾਇਦਾ ਕਿਸੇ ਵੀ ਭਗਦੜ ਮੱਚਦੀ ਜਿਹਨੂੰ ਕਹਿੰਦੇ ਆਪਾਂ ਭਗਦੜ ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ ਕਿੱਧਰ ਨੂੰ ਜਾਈਏ ਕਿੱਥੇ ਨਾ ਜਾਈਏ ਸੋ ਅਕਾਲੀ ਦਲ ਚ ਭਗਦੜ ਮੱਚੀ ਹੋਈ ਹੈ ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹੈ ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਨਾਨ ਪੋਲੀਟਿਕਲ ਆ ਹੈਗਾ ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦੇਣਾ ਕਿ ਇਹ ਇਹਨਾਂ ਦੀ ਬੁੱਕਲਾਰਟ ਹੈ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ ਚ ਤੱਕਿਆ ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਸਟ੍ਰੇਨਾਂ ਜਾਣ ਲੱਗੀਆਂ ਸੀ ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਹੈ ਠੀਕ ਖਤਰਨਾਕ ਜ਼ਹਿਰ ਹੈ ਮੋਨੋਕ੍ਰੋਟੋਫਾਸ ਦਾ ਛਿੜਕਾਓ ਅਸੀਂ ਕਰ ਰਹੇ ਸੀ ਅਸੀਂ ਆ ਕੇ ਬੈਨ ਕੀਤੀ ਹੈ ਨੇ ਬਹੁਤ ਸਾਰੀਆਂ ਪੀਯੂ ਨਾਲ ਗੱਲ ਕਰਕੇ ਥੋੜਾ ਜਿਹਾ ਆਰਗੇਨਿਕ ਖੇਤੀ ਵੱਲ ਜਾ ਰਹੇ ਹਾਂ ਪੋਜ਼ਿਟਿਵ ਥਿੰਕਿੰਗ ਹੈ ਬਾਕੀ ਕਾ ਲੀਗਲ ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ ਤੁਸੀਂ ਆਯੁਰਵੇਦ ਤੇ ਹੋਮੋਪੈਥੀ ਨੂੰ ਪ੍ਰਮੋਟ ਕਰੋਗੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋਮੋਪੈਥੀ ਦੇ ਕਾਲਜ ਦੀ ਸਾਨੂੰ ਚਿੱਠੀ ਆਈ ਹੈ ਜਿਹੜੀ ਕਿ ਮੈਂ ਐਮਪੀ ਵੇਲੇ ਇੱਕ ਵਾਰੀ ਮੁੱਦਾ ਠਾਇਆ ਸੀਗਾ ਉਹ ਉਹਨਾਂ ਨੇ ਟੇਕ ਅਪ ਕਰ ਲਿਆ ਤੇ ਜਗਾ ਸਾਡੇ ਕੋਲ ਹੈ ਗਈ ਹੈ ਬੜੀ ਜਲਦੀ ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਤਾਂ ਆਲਰੇਡੀ ਜਿਹੜਾ ਉਹ ਹੋ ਗਿਆ ਤੇ ਨਾਲ ਹੋਮੋਪੈਥੀ ਕਾਲਜ ਦੀ ਉਮੀਦ ਹੈ ਜੀ ਬੜੀ ਜਲਦੀ ਜਲਦੀ ਬਸ ਹੁਣ ਤਾਂ ਜੇ ਉਹਨਾਂ ਦੀ ਚਿੱਠੀ ਆ ਗਈ ਇਹ ਤਾਂ ਸੈਂਟਰ ਨੇ ਉਹ ਚ ਉਹ ਚ ਸੈਂਟਰ ਨੇ ਹੋਮੋਪੈਥਿਕ ਸੈਂਟਰ ਨੇ ਸਾਨੂੰ ਜਿਹੜਾ ਮਦਦ ਕਰਨੀ ਤੇ ਉਹਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ ਉਹ ਸਾਡਾ ਆਪਣੀ ਪਹਿਲਨ ਤੋਂ ਪ੍ਰੋਜੈਕਟ ਹੈ ਨਰਸਿੰਗ ਕਾਲਜ ਉਹਦੇ ਵਾਸਤੇ ਹੈਗਾ ਤੇ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਅਪਗ੍ਰੇਡ ਅਸੀਂ ਕਰ ਦਾਂਗੇ ਇਹ ਜੋ ਕਲੋਜ਼ ਨੇ ਮੈਡੀਕਲ ਕਾਲਜ ਵਾਸਤੇ ਜ਼ਰੂਰੀ ਹੁੰਦੇ ਨੇ ਉਹ ਪੂਰੇ ਕਰਾਂਗੇ